पठानकोट के भारत पाक सीमा से सटे गांव छोड़िया में एक महिला ने देखे तीन संदिग्ध। सुबह ग्यारह बजे देखे गए तीन संदिग्ध। महिला द्वारा इसकी जानकारी दी गई पुलिस को। मौके पर पहुंची पुलिस। गांव को पुलिस छावनी में किया तब्दील। गांव के अलग अलग जगह पर चलाई जा रही है सर्च। पठानकोट जो कि अति संवेदनशील जिला है, जिसके एक तरफ भारत पाक सीमा व दूसरी तरफ जम्मू कश्मीर की सीमाएं लगती हैं, जिसको लेकर पुलिस हर समय अलर्ट पर रहती है। अब पिछले करीब दो तीन महीने से पठानकोट में अलग अलग जगह पर संदिग्ध व्यक्ति देखे जाने की खबरें सामने आ रही हैं, जिसको लेकर पुलिस सतर्क है। आज भी पठानकोट के भारत पाक सीमा से सटे गांव छोड़िया में एक महिला द्वारा सुबह ग्यारह बजे तीन संदिग्ध व्यक्ति देखे गए, जिन्होंने घर का दरवाजा खटखटाया और उन्होंने महिला से पैसे मांगे, जिसके चलते महिला ने बिना दरवाजा खोले उनकी जानकारी आसपास के लोगों को दी। लेकिन जब तक लोग इकट्ठा होते हैं, तब तक वे तीनों मौके से फरार हो गए और गन्ने के खेतों में छुप गए। इसके बाद मौके पर पहुंची पुलिस ने पूरे इलाके को पुलिस छावनी में तब्दील कर दिया और ड्रोन के जरिए संदिग्ध व्यक्तियों को ढूंढा जा रहा है। फिलहाल अभी तक पुलिस के हाथ कुछ नहीं लगा। मौके पर पहुंचे एसएसपी पठानकोट ने कहा कि हमें जानकारी मिली थी कि यहां पर तीन संदिग्ध देखे गए हैं, जिसके चलते पूरे इलाके की छानबीन की जा रही है और ड्रोन के जरिए भी सर्च किए जा रहे हैं, ताकि जल्द से जल्द संदिग्ध ढूंढे जा सकें। BHARAT NETNEWS सवाल आपका से राजेश भारद्वाज की खास रिपोर्ट।
ਤੇ ਨਾ ਐਸਐਸਪੀ ਸਾਹਿਬ ਵੀ ਕੋਈ ਨਹੀਂ ਦੇਣੀ ਹਜੇ।
ਕੀ ਨਾਂ ਸਰ ਤੁਹਾਡਾ?
ਹਾਂ, ਮੇਰਾ ਨਾਮ ਸੁਨੀਲ ਕੁਮਾਰ ਆ, ਸਰਪੰਚ ਆ ਮੈਂ ਇਸ ਪਿੰਡ ਦਾ।
ਹਾਂਜੀ, ਕੀ ਘਟਨਾ ਹੋਈ ਜੀ ਇਸ ਵੇਲੇ?
ਇੱਥੇ ਜੀ ਸਾਹਮਣੇ ਘਰ ਕੁੜੀ ਇੱਥੇ ਸਾਡੇ ਆਪਣੀ ਹੈਗੀ ਆ ਅਨੁਰਾਧਾ, ਤੇ ਉਹ ਘਰ ਇਕੱਲੀ ਸੀ। ਉਹਨਾਂ ਨੇ ਬਾਹਰੋਂ ਕੋਈ ਤਿੰਨ ਬੰਦੇ ਆਏ ਆ, ਇੱਕ ਨਾ ਦੋਵਾਂ ਨੇ ਆਰਮੀ ਯੂਨੀਫਾਰਮ ਪਾਈ ਹੋਈ ਸੀ, ਮੂੰਹ ਬੰਦ ਸੀ, ਕਾਲੇ ਕੱਪੜੇ ਨਾਲ ਢੱਕੇ ਹੋਏ, ਤੇ ਇੱਕ ਨੇ ਸੈਂਡੋ ਬਨੈਣ ਤੇ ਨਿੱਕਰ ਪਾਈ ਆ। ਉਹਨਾਂ ਆ ਕੇ ਪੈਸੇ ਮੰਗੇ ਆ ਕਿ ਪੈਸੇ ਦਿਓ। ਇੱਕ ਕੁੜੀ ਕਹਿੰਦੀ ਮੇਰੇ ਕੋਲ ਪੈਸੇ ਨਹੀਂ। ਫਿਰ ਉਹਨੇ ਕਿਹਾ ਕਿ ਮੈਂ ਬਹੁਤ ਪਰੇਸ਼ਾਨ ਆ, ਮੇਰੀ ਮਦਦ ਕਰੋ। ਜਦੋਂ ਉਹ ਕੋਠੇ 'ਤੇ ਜਾ ਕੇ ਦੇਖਣ ਲੱਗੇ ਕਿ ਮੈਂ ਦੇਖਾਂ ਵੀ ਕਿਹੜੇ ਬੰਦੇ ਆ, ਤੇ ਨਾਲ ਹੀ ਇਹ ਜਿਹੜੇ ਕਮਾਦ ਵਿੱਚ ਨੱਠ ਗਏ।
ਤੇ ਕੀ ਪਾਇਆ ਸੀ ਉਹਨਾਂ ਨੇ?
ਤੇ ਇੱਕ ਇੱਕ ਬੰਦੇ ਕੋਲ ਜਿਹੜਾ ਬੈਗ ਕਾਫੀ ਲੰਬਾ ਪਿੱਠੂ ਜਿਹੜਾ ਉਹਨੇ ਪਿੱਛੇ ਪਾਇਆ, ਬਲੈਕ ਕਲਰ ਸੀ।
ਕੀ ਅ, ਕੱਪੜੇ ਕਿਹੜੇ ਪਾਏ ਹੋਏ?
ਦੋਨਾਂ ਨੇ ਆਰਮੀ ਯੂਨੀਫਾਰਮ ਤੇ ਇੱਕ ਨੇ ਬਨੈਣ ਤੇ ਟੀ-ਸ਼ਰਟ, ਇੱਕ ਨਾਲ ਨਿੱਕਰ ਪਾਈ ਆ, ਤੇ ਉਹਨਾਂ ਦੀ ਹਾਈਟ ਲਗਭਗ ਛੇ ਫੁੱਟ ਤੋਂ ਪਲੱਸ ਹੈ।
ਠੀਕ ਹੈ।
ਇਹ ਹੁਲੀਆ ਪਤਾ ਜੀ ਕੋਈ ਉਹਦਾ ਦਾੜੀ ਰੱਖੀ ਦੀ ਹੈ?
ਹਾਂ, ਉਹਨਾਂ ਨੇ ਦੱਸਿਆ ਕਿ ਇੱਕ ਦੇ ਦਾੜੀ ਹੈਗੀ ਆ, ਮੁੱਛਾਂ ਕੱਟੀਆਂ ਹੋਈਆਂ ਉਹਨਾਂ ਨੇ ਜਿਹੜਾ। ਹਾਂ।
ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਕਿਹਨੇ ਦਿੱਤੀ ਸੀ?
ਹਾਂ, ਮੈਂ ਦਿੱਤੀ ਸੀਗੀ। ਹਾਂ, ਪਹਿਲਾਂ ਮੈਂ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ, ਫਿਰ ਡਿ ਡਿਪਟੀ ਸਾਹਿਬ ਨਾਲ ਗੱਲ ਹੋਈ ਅਤੇ ਡਿਪਟੀ ਸਾਹਿਬ ਜਿਹੜੇ ਆ ਕਰੀਬ ਵੀਹ ਕੁ ਮਿੰਟ ਦੇ ਵੀਹ ਪੱਚੀ ਮਿੰਟ ਦੇ ਵਿੱਚ ਵਿੱਚ ਹੀ ਜਿਹੜੇ ਆ ਸਾਡੇ ਕੋਲ ਪਹੁੰਚ ਗਏ ਸੀਗੇ।
ਠੀਕ।
ਸਵੇਰੇ ਅੱਜ ਦਸ ਵਜੇ ਦੇ ਅ, ਗਿਆਰਾਂ ਵਜੇ ਦੇ ਕਰੀਬ ਇੱਥੇ ਛੋੜੀਆਂ ਪਿੰਡ ਦੇ ਵਿੱਚ ਅ, ਬਾਰ-ਬਾਰ ਇੱਕ ਘਰ ਹੈ, ਉਸ ਘਰ ਦੇ ਵਿੱਚ ਔਰਤ ਇਕੱਲੀ ਸੀ। ਉਸ ਔਰਤ ਨੇ ਅ, ਦੇਖਿਆ ਕਿ ਬਾਹਰ ਦਰਵਾਜ਼ਾ ਕੋਈ ਖੜਕਾ ਰਿਹਾ। ਦਰਵਾਜ਼ਾ ਖੌਣ ਖੜਕਾਉਣ ਤੇ ਜਦੋਂ ਬਾਹਰ ਵੇਖਿਆ, ਦਰਵਾਜ਼ਾ ਖੋਲ੍ਹਿਆ ਨਹੀਂ ਹੈ ਉਹਨੇ, ਉਹਨੂੰ ਤਿੰਨ ਜਿਹੜੇ ਸ਼ੱਕੀ ਵਿਅਕਤੀ ਦਿਖਾਈ ਦਿੱਤੇ ਆ। ਉਹ ਕੁਛ ਪੈਸੇ ਦੀ ਡਿਮਾਂਡ ਕਰ ਰਹੇ ਸੀਗੇ ਤੇ ਔਰ ਉਹਨਾਂ ਦੇ ਪਿੱਛੇ ਜਿਹੜੇ ਹੈਗੇ ਆ ਕੁਛ, ਜਿਸ ਤਰ੍ਹਾਂ ਕਹਿ ਸਕਦੇ ਆ ਕਿ ਬੈਗਸ, ਰੁਕਸੈਕ ਸੀ, ਉਹ ਲੱਗੇ ਹੋਏ ਸੀ। ਹਾਲਾਂਕਿ ਉਹਨੇ ਕੋਈ ਹਥਿਆਰ ਵਗੈਰਾ ਨਹੀਂ ਦੇਖੇ, ਪਰ ਅਸੀਂ ਇਸ ਨੂੰ ਜਦੋਂ ਵੀ ਕੋਈ ਸਾਈਟਿੰਗ ਹੁੰਦੀ ਹੈ, ਜਦੋਂ ਕੋਈ ਇਸ ਤਰ੍ਹਾਂ ਦੀ ਸ਼ੱਕੀ ਮੂਵਮੈਂਟ ਹੁੰਦੀ ਹੈ ਕਿਸੇ ਪਿੰਡ ਵਿੱਚ, we take it very serious, ਕਿਉਂਕਿ ਅਸੀਂ ਸੀਰੀਅਸ ਲੈ ਕੇ ਚੱਲਦੇ ਹਾਂ। ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਅ, ਸਾਡੇ ਤੇ ਜ਼ਿੰਮੇਵਾਰੀ ਹੈ। ਇਸ ਕਰਕੇ ਅਸੀਂ ਇਸ ਨੂੰ ਲਾਈਟਲੀ ਨਹੀਂ ਲੈ ਰਹੇ। ਅਸੀਂ ਆਪਣਾ ਜਿਹੜਾ ਇਸ ਏਰੀਆ ਦੇ ਵਿੱਚ ਆਪਰੇਸ਼ਨ ਲਾਂਚ ਕਰ ਰਹੇ ਹਾਂ, ਹੰਟ ਕਰ ਰਹੇ ਹਾਂ, ਠੀਕ ਹੈ। ਤੇ ਜਿਸ ਤਰ੍ਹਾਂ ਦੀ ਵੀ ਅੱਗੇ ਦੀ ਸੂਚਨਾ ਹੋਵੇਗੀ, ਤੁਹਾਨੂੰ ਦੇਵਾਂਗੇ। Thank.